ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ।
ਹੁਣ ਬਾਬਾ ਜੀ ਸਾਬਕਾ ਬੋਲ ਦਈਏ ਜੀ।
ਸਾਬਕਾ ਹੋ ਗਏ ਜੀ।
ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਪਿੰਡ ਮੇਹਰ ਸਿੰਘ ਵਾਲਾ। ਉੱਥੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼੍ਰੀ ਹਰਗੋਬਿੰਦ ਸਾਹਿਬ ਸਕੂਲ ਵੱਲੋਂ ਜਿਹੜੀ ਰੈਲੀ ਕੀਤੀ ਜਾਣੀ ਆ। ਜੈਕਾਰੇ ਸਾਰੇ ਪਿੰਡ ਦੇ ਵਿੱਚ ਲਾ ਲਾ ਕੇ, ਗੂੰਜ ਗੂੰਜ ਕੇ, ਛੋਟੇ ਬੱਚਿਆਂ ਤੋਂ ਲੈ ਕੇ ਜਿੰਨੇ ਵੀ ਬੱਚੇ ਦਸਵੀਂ ਬਾਰ੍ਹਵੀਂ ਤੱਕ ਪੜ੍ਹਦੇ ਆ, ਸਾਰਿਆਂ ਵੱਲੋਂ ਜਿਹੜੀ ਇਹ ਰੈਲੀ ਕੀਤੀ ਜਾਣੀ ਆ। ਤੇ ਅੱਜ ਆਪਾਂ ਤੁਹਾਨੂੰ ਸਾਰੀ ਰੈਲੀ ਦਿਖਾਉਣੇ ਆ ਨਾਲ ਨਾਲ, ਤੇ ਕੀ ਕੁਛ ਜਿਹੜੇ ਟੀਚਰ ਸਾਹਿਬਾਨ ਜਾਂ ਪਤਵੰਤੇ ਸੱਜਣ ਬੋਲਣਗੇ ਉਹ ਆਪਾਂ ਤੁਹਾਨੂੰ ਸਾਰਾ, ਜੋ ਵੀ ਕਵਿਸ਼ਰੀ ਬੱਚੇ ਗਾਉਣਗੇ, ਗੁਰਸਿੱਖੀ ਜੀਵਨ ਵਾਲੇ ਪਾਸੇ ਬੱਚੇ ਜਾਣ, ਗੁਰਸਿੱਖ ਬਣਨ, ਇਸ ਕਰਕੇ ਉਪਰਾਲਾ ਕੀਤਾ ਗਿਆ ਵਾ। ਅਸੀਂ ਚੱਲੇ ਐਂਬੂਲੈਂਸ ਤੇ ਪ੍ਰੋਗਰਾਮ। ਆ ਬਾਬਾ ਜੀ ਮੂਹਰੇ ਬੈਠੇ ਨੇ ਸਾਡੇ, ਕ੍ਰਾਂਤੀ ਸਿੰਘ ਸੀ ਸਾਡੇ ਗੁਰਦੁਆਰਾ ਸਾਹਿਬ।
ਹਾਂਜੀ।
ਹੁਣ ਬਾਬਾ ਜੀ ਸਾਬਕਾ ਬੋਲ ਦਈਏ ਜੀ।
ਸਾਬਕਾ ਹੋ ਗਏ ਜੀ।
ਸਾਬਕਾ ਕ੍ਰਾਂਤੀ ਸਿੰਘ ਜੀ।
ਹਾਂਜੀ।
ਠੀਕ ਆ ਜੀ। ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਮੇਹਰ ਸਿੰਘ ਵਾਲਿਆਂ, ਮੇਹਰ ਸਿੰਘ ਵਾਲੇ ਜਿਹੜਾ ਸਕੂਲ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਕੂਲ ਜਿਹੜਾ ਬਣਿਆ ਹੋਇਆ ਵਾ, ਤੇ ਉਹਨਾਂ ਵੱਲੋਂ ਜਿਹੜਾ ਬਾਬਿਆਂ ਵੱਲੋਂ, ਸਾਰੇ ਅਧਿਆਪਕਾਂ ਵੱਲੋਂ, ਪ੍ਰਿੰਸੀਪਲ ਵੱਲੋਂ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਬੱਚੇ ਜਿੰਨੇ ਵੀ ਸਕੂਲ 'ਚ ਪੜ੍ਹਦੇ ਆ, ਜਿਹੜਾ ਪਿੰਡ ਦੇ ਵਿੱਚ ਮਾਰਚ ਕੀਤਾ ਜਾ ਰਿਹਾ ਵਾ। ਜੈਕਾਰਿਆਂ ਦੇ ਨਾਲ ਨਾਲ ਜਿਹੜੇ ਸਾਰੇ ਪਿੰਡ ਦਾ ਗੇੜਾ ਕੱਢਣਗੇ ਬੱਚੇ। ਇੱਥੇ ਬੱਚਿਆਂ ਨੂੰ ਜਿਹੜਾ ਬੱਚਿਆਂ ਵਾਸਤੇ ਚਾਹ ਪਾਣੀ ਦਾ ਪ੍ਰੋਗਰਾਮ ਘਰੇ ਰੱਖਿਆ ਹੋਇਆ ਵਾ, ਚਾਹ ਪਾਣੀ ਪਿਆ ਕੇ ਤੇ ਇੱਥੇ ਬੱਚਿਆਂ ਨੂੰ ਜਿਹੜਾ ਤੋਰਨਗੇ।
ਪੁੱਤਰ ਵਿਛੜਿਆ ਤੁਸੀਂ ਵੀ ਚਲੇ, ਨਿਰਦਈਆਂ ਦੇ ਹੱਥੀਂ ਚੜ੍ਹ ਚਲੇ। ਮੈਂ ਵੀ ਤੁਹਾਡੇ ਮਗਰੇ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਜੱਗ ਤੋਂ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੇ ਕਿਵੇਂ ਕੀ ਹੋਣਾ ਏ। ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਦੇਖਾਂਗੀ ਨਾ ਫਿਰੇ ਰੂਹ ਨਿਆਰੀਆਂ, ਰੱਜ ਕੇ ਨਿਹਾਰ ਲਾਂ ਮੈਂ। ਫਤਿਹ। ਅੱਜ ਮੈਂ ਤੇ ਮੇਰੇ ਸਾਥੀ ਤੁਹਾਡੇ ਸਭ ਦੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵੇਰਵਾ ਹੈ ਇਉਂ ਬਿਆਨ ਕੀਤਾ ਜਾ ਰਿਹਾ ਹੈ।
ਦੱਸੀਆਂ ਜੋ ਰੀਤਾਂ ਦਸ਼ਮੇਸ਼ ਪਾਤਸ਼ਾਹ ਨੇ ਸਿੰਘਾ ਕਾਹਤੋਂ ਰਿਆ ਦਿਲ ਚੋਂ ਵਸਾਰ, ਸਿੰਘਾ ਕਾਹਤੋਂ ਰਿਆ ਦਿਲ ਚੋਂ ਵਸਾਰ।
ਕੱਪੜਾ ਨਾ ਜਾਣੀ ਇਹਨੂੰ, ਕੱਪੜਾ ਨਾ ਜਾਣੀ ਇਹਨੂੰ, ਚਾਰ ਗੱਜ ਦਾ, ਚਾਰ ਗੱਜ ਦਾ ਉਹ ਸਿੰਘਾ ਸਿਰ ਦੇ ਕੇ ਲਈਏ ਦਸਤਾਰ, ਸੋਹਣਿਆ ਸਿਰ ਦੇ ਕੇ ਲਈਏ ਦਸਤਾਰ।
ਇਸ ਦਸਤਾਰ ਪਿੱਛੇ ਹੋਈਆਂ ਨੇ ਹਜ਼ਾਰਾਂ ਕੁਰਬਾਨੀਆਂ, ਮੈਂ ਕਿਹੜੀ ਕਿਹੜੀ ਖੋਲ ਕੇ ਸੁਣਾਵਾਂ। ਦੁਨੀਆ ਦੇ ਵੱਡੇ ਵੱਡੇ ਸਿਆਣੇ ਵਿਦਵਾਨਾਂ ਕੋਲੋਂ ਸੁਣ ਕੇ ਤਾਂ ਵੇਖ ਕਥਾਵਾਂ, ਸੋਹਣਿਆ ਸੁਣ ਕੇ ਤਾਂ ਵੇਖ ਕਥਾਵਾਂ।
ਇਸ ਦਸਤਾਰ ਤਾਈਂ ਸੁੰਦਰ ਬਣਾਉਣ ਦੇ ਲਈ ਚੱਲੇ ਦੁੱਖ ਪੰਜਵੇਂ ਦਤਾਰ। ਕੱਪੜਾ ਨਾ ਜਾਣੀ ਇਹਨੂੰ, ਕੱਪੜਾ ਨਾ ਜਾਣੀ ਇਹਨੂੰ, ਚਾਰ ਗੱਜ ਦਾ, ਚਾਰ ਗੱਜ ਦਾ ਉਹ ਸਿੰਘਾ ਸਿਰ ਦੇ ਕੇ ਲਈਏ ਦਸਤਾਰ, ਸੋਹਣਿਆ ਸਿਰ ਦੇ ਕੇ ਲਈਏ ਦਸਤਾਰ।
ਪਾਣੀ ਜਦ ਮੁਕਤ ਹੋਇਆ, ਹੜ੍ਹ ਗਲੀਆਂ ਦੇ ਵਿੱਚ ਵਗਦੇ, ਸਭ ਟੋਭੇ ਭਰ ਦਿੱਤੇ, ਸਾਰੇ ਝੀਲਾਂ ਵਰਗੇ ਲੱਗਦੇ।
ਮੱਛਰਾਂ ਦੀਆਂ ਡਾਰਾਂ ਨੇ ਥਾਂ ਥਾਂ ਭਿਆਨਕ ਰੋਗ ਖਿਲਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ।
ਫ੍ਰੀ ਬੱਸ ਕਿਰਾਏ ਨੇ ਮਾਈਆਂ ਘਰ ਤੋਂ ਬਾਹਰ ਕਰੀਆਂ, ਬਾਕੀ ਸਭ ਖਾਲੀ ਜੀ, ਜ਼ਿਆਦਾ ਰੋਡਵੇਜ ਦੀਆਂ ਭਰੀਆਂ।
ਹੋਇਆ ਕਬਜ਼ਾ ਕੁਰਸੀ ਤੇ ਬਾਬੇ ਖੜਕੇ ਜਾਣ ਵਿਚਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ।
ਗੋਲੀ ਜੋ ਮਿਲਦੀ ਹੈ ਧਰਨੀ ਜੀਭ ਦੇ ਜਿਹੜੀ ਥੱਲੇ, ਨਸ਼ਾ ਦੁੱਗਣਾ ਕਰ ਦਿੱਤਾ, ਫਿਰਦੇ ਸਭ ਅਮਲੀ ਨੇ ਹਿੱਲੇ।
ਜੀਣਾ ਹੁਣ ਬੰਦਿਆਂ ਦਾ ਲੱਗਦੇ ਜ਼ੁਲਮ ਬੜੇ ਨੇ ਭਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ।
ਪੈਨਸ਼ਨ ਗਈ ਬੁੱਢਿਆਂ ਦੀ, ਪੈਂਤੀ ਸਾਲੇ ਬੁੱਢੇ ਹੋ ਗਏ, ਮੂਹਰੇ ਹੋ ਬੈਂਕਾਂ ਦੇ ਜਾ ਕੇ ਪੁੱਤਾਂ ਵਾਂਗ ਖਲੋ ਗਏ।
ਸਾਥੋਂ ਗਿਣੇ ਨਾ ਜਾਂਦੇ।
ਜੀ ਜਿੰਨੇ ਮਿਲ ਚੁੱਕੇ ਨੇ ਲਾਰੇ, ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ।
ਕਾਮੇ ਜੋ ਪਿੰਡਾਂ ਦੇ ਕਰਦੇ ਸਭ ਦੇ ਹਾਰੀ, ਨਾ ਬੋਲੇ ਉਹ ਜਿਹਦੀ ਨਾਲ ਸੈਂਟਰੀ ਯਾਰੀ।
ਸਭ ਕੰਮ ਤੋਂ ਭੱਜ ਨਿਕਲੇ, ਨਿਤ ਦਿਨ ਮੰਗਣ ਨੋਟ ਉਧਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਇਹ ਮੁਫਤ ਸਕੀਮਾਂ ਨੇ ਸਾਨੂੰ ਮਾਰ ਦਿੱਤਾ ਸਰਕਾਰੇ। ਇਹਨਾਂ ਗੁਰੂ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਆਖਰ ਵਿੱਚ ਪਾਈਏ ਕਿ ਫਤਿਹ ਦੀ ਸਾਂਝ ਪ੍ਰੇਮ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟਿਆਂ ਨਾਲੋਂ ਵੱਧ ਕੇ, ਛੋਟੇ ਵੱਡਿਆਂ ਨਾਲੋਂ ਦਲੇਰ, ਪੰਨੇ ਖੂਨ ਨਾਲ ਲਿਖੇ ਇਤਿਹਾਸ ਦੇ, ਇਤਿਹਾਸ ਦੇ, ਤੁਰ ਗਏ ਜੱਗ ਤੋਂ ਬੱਬਰ ਸ਼ੇਰ।
ਜੀ, ਜੋ ਇਸ ਸੰਸਥਾ ਦੇ ਕੋਆਰਡੀਨੇਟਰ ਨੇ, ਸਮੂਹ ਸਟਾਫ ਮੈਂਬਰਸ, ਸਾਰੇ ਹੀ ਸਕੂਲ ਦੇ ਬੱਚੇ, ਇਸ ਇਲਾਕੇ ਦੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ, ਸੰਗਤਾਂ, ਦੂਰੋਂ ਨੇੜਿਓਂ ਸਾਡੀ ਇਸ ਰੈਲੀ ਦੇ ਵਿੱਚ ਜੁੜੀਆਂ ਹੋਏ ਸਾਡੇ ਵੀਰ ਭਾਈ, ਅਸੀਂ ਸਾਰਿਆਂ ਦਾ ਇੱਥੇ ਸਾਡੀ ਰੈਲੀ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਨੂੰ ਜੀ ਆਇਆਂ ਨੂੰ।
ਸਕੂਲ ਸਟਾਫ, ਮੈਂਬਰ ਸਾਹਿਬਾਨ, ਪਤਵੰਤੇ ਸੱਜਣ, ਇੱਕ ਵਾਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬੱਚਿਆਂ ਦੇ ਨਾਲ ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਜੁੜੇ ਹੋਏ ਹਾਂ ਤੇ ਜਦੋਂ ਅਸੀਂ ਸਮਾਗਮ ਪ੍ਰੋਗਰਾਮ ਕਰਵਾਉਣੇ ਆ ਤਾਂ ਇਹ ਕੋਟ ਕਰੋੜ ਕਲਾਂ ਸਾਡੇ ਕੋਲੇ ਬੱਚੇ ਪਹੁੰਚਦੇ ਆ। ਤੇ ਇੱਥੇ ਮੈਂ ਇੱਕ ਧੰਨਵਾਦ, ਬਹੁਤ ਬਹੁਤ ਧੰਨਵਾਦ ਜ਼ਰੂਰ ਕਰਨਾ ਚਾਹਾਂਗਾ ਮਹਾਨ ਸ਼ਖਸੀਅਤ ਸੰਤ ਬਾਬਾ ਗੁਰਸੇਵਕ ਸਿੰਘ ਜੀ ਛੀਨੀ ਸਾਹਿਬ ਤੇ ਇਸ ਸਕੂਲ ਦੇ ਕੋਆਰਡੀਨੇਟਰ ਪ੍ਰਗਟ ਸਿੰਘ ਜੀ ਤੇ ਸਮੂਹ ਸਟਾਫ। ਸਕੂਲ ਆਲੇ ਦੁਆਲੇ ਹੋਰ ਵੀ ਬਹੁਤ ਹੈ ਜਿੱਥੇ ਸਾਨੂੰ ਤੇ ਸਾਡੇ ਬੱਚਿਆਂ ਨੂੰ ਸਮਾਜਿਕ ਸੇਧ ਦਿੱਤੀ ਜਾਂਦੀ ਹੈ, ਪਰ ਜਿਹੜਾ ਮੇਨ ਮੁੱਦਾ, ਜਿਹੜਾ ਅੱਜ ਕੱਲ ਦਾ ਵਿਸ਼ਾ, ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ, ਜਿਹੜੇ ਸਾਡੇ ਵੱਡੇ ਵੱਡੇ ਕੌਮ ਦੇ ਜਿਹੜੇ ਪ੍ਰਚਾਰਕ ਕਹਿ ਦਈਏ ਜਾਂ ਜਿਨ੍ਹਾਂ ਨੂੰ ਇਹ ਤਰਸ ਹੈ ਕਿ ਸਾਡੀ ਕੌਮ ਕਿੱਧਰ ਨੂੰ ਗਈ, ਉਹਦੀ ਜਿਹੜੀ ਝਲਕ ਹੈ ਉਹ ਇਸ ਬੱਚਿਆਂ 'ਚ, ਇਸ ਸਕੂਲ ਦੇ ਵਿੱਚ, ਇਸ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਕਿਉਂ? ਕਿਉਂਕਿ ਪੜ੍ਹਾਈ ਦੇ ਨਾਲ ਨਾਲ ਜਿਹੜਾ ਗੁਰਸਿੱਖੀ ਵਾਲਾ ਪਾਸਾ, ਜਿਹੜੇ ਕਿ ਪੁਰਾਣੇ ਸਮਿਆਂ 'ਚ ਜਦੋਂ ਸਾਡੇ ਗੁਰੂ ਸਾਹਿਬਾਨਾਂ ਨੇ ਸਕੂਲ ਦੀ ਸ਼ੁਰੂਆਤ ਕੀਤੀ ਸੀ, ਤਾਂ ਸਕੂਲ ਦੇ ਨਾਲ ਨਾਲ ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਗੁਰਸਿੱਖੀ ਦੀ ਜਿਹੜੀ ਪੜ੍ਹਾਈ ਹੈ ਉਹਨੂੰ ਵੀ ਅਹਿਮੀਅਤ ਅਹਿਮੀਅਤ ਦਿੱਤੀ ਸੀ। ਤੇ ਮੈਂ ਹਰ ਜਿੱਥੇ ਵੀ ਅਸੀਂ ਜਾਂਦੇ ਆ ਇਹ ਜ਼ਰੂਰ ਕਹੀਦਾ ਕਿ ਜੇ ਅਸੀਂ ਕਮੇਟੀਆਂ ਬਣਾ ਕੇ ਜਾਂ ਜਿਵੇਂ ਅੱਜ ਆਹ ਰੈਲੀ ਹੋ ਰਹੀ ਹੈ, ਤੇ ਅੱਗੇ ਤੋਂ ਮੰਨ ਲਓ ਮੈਂ ਸੁਜੈਸ਼ਨ ਕਰਾਂਗਾ, ਸਲਾਹ ਦੇਵਾਂਗਾ ਕਿ ਜਿੰਨੇ ਬੱਚੇ ਉਹਨਾਂ ਦੇ ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ, ਮਿੱਤਰ ਸਾਰੇ ਉਹ ਵੀ ਇਸ ਰੈਲੀ ਦੇ ਪਿੱਛੇ ਹੁੰਦੇ। ਜਿਹੜੀਆਂ ਅਸੀਂ ਦੂਜੀਆਂ ਰੈਲੀਆਂ 'ਚ ਇੰਨਾ ਇੰਨਾ ਇਕੱਠ ਕਰਕੇ ਲੈ ਕੇ ਜਾਂਦੇ ਆ ਤੇ ਰਿਜ਼ਲਟ ਜ਼ੀਰੋ, ਕਿਤੇ ਇਸ ਰੈਲੀਆਂ ਦੇ ਵਿੱਚ ਐਡੇ ਐਡੇ ਵੱਡੇ ਇਕੱਠ ਕਰਕੇ ਇਹਨਾਂ ਦਾ ਹੌਸਲਾ ਅਫਜ਼ਾਈ ਕਰਕੇ ਤੇ ਸਮਾਜ ਨੂੰ ਸੇਧ ਦਈਏ, ਉਹਦੇ ਜਿਹੜੇ ਰਿਜ਼ਲਟ ਹੈ ਉਹ ਸਾਨੂੰ ਆਉਂਦੇ ਸਾਲਾਂ ਦੇ ਵਿੱਚ ਦਿਖਾਈ ਦੇਣਗੇ। ਕਿਉਂ? ਕਿਉਂਕਿ ਸਾਨੂੰ ਫਿਰ ਪਿੰਡਾਂ ਦੇ ਵਿੱਚ ਨਸ਼ਾ ਰੋਕੋ ਕਮੇਟੀਆਂ, ਨਸ਼ਾ ਬਚਾਓ ਕਮੇਟੀਆਂ ਨਹੀਂ ਬਣਾਉਣੀਆਂ ਪੈਣਗੀਆਂ। ਕਿਉਂ? ਕਿਉਂਕਿ ਇਹ ਖੁਦ ਸਮਝਦਾਰ ਹੋ ਜਾਣਗੇ, ਇਹ ਆਪਣੇ ਆਲੇ ਦੁਆਲੇ ਨੂੰ ਆਪਣੇ ਆਪ ਸੁਧਾਰ ਲੈਣਗੇ। ਵੱਡਿਆਂ ਦੀ ਗੱਲ ਪਰਿਵਾਰ ਵਾਲੇ ਨਹੀਂ ਮੰਨਦੇ। ਜਦੋਂ ਇਹ ਕਹਿੰਦੇ ਆ ਛੋਟੇ ਛੋਟੇ ਬੱਚੇ ਆਪਦੇ ਮਾਂ ਨੂੰ, ਆਪਦੇ ਪਿਓ ਨੂੰ, ਭਰਾ ਨੂੰ ਕਿ ਨਹੀਂ, ਤੁਸੀਂ ਗਲਤ ਰਸਤੇ ਜਾ ਰਹੇ ਹੋ, ਇਹ ਇੱਧਰ ਆਓ, ਤਾਂ ਕਿਤੇ ਨਾ ਕਿਤੇ ਉਹ ਬਹੁਤ ਹੀ ਮੰਨ ਲਓ ਬਦਨਸੀਬ ਮਾਂ-ਬਾਪ ਹੋਣਗੇ ਜਿਹੜੇ ਇਹ ਬੱਚਿਆਂ ਦੀ ਲਾਈਨ ਤੇ ਨਹੀਂ ਚੱਲਣਗੇ। ਨਹੀਂ ਤਾਂ ਤਕਰੀਬਨ ਤਕਰੀਬਨ ਬਹੁਤ ਬੱਚੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੇ ਆਪਦੇ ਮਾਂ-ਪਿਓ ਦਾ ਮੂੰਹ ਮੋੜ ਲਿਆ, ਜਿਹੜੇ ਨਸ਼ਿਆਂ 'ਚ ਸੀ, ਦਾਰੂ ਪੀਂਦੇ ਸੀ, ਘਰ ਨੂੰ ਖਰਾਬ ਕਰਦੇ ਸੀ। ਤੇ ਬਹੁਤ ਵਧਾਈ ਇਹਨਾਂ ਬੱਚਿਆਂ ਨੂੰ ਦਿੰਦਾ ਕਿ ਤੁਸੀਂ ਬਹੁਤ ਜ਼ਿਆਦਾ ਖੁਸ਼ਕਿਸਮਤ ਹੋ ਕਿ ਇਸ ਤਰ੍ਹਾਂ ਦੇ ਇਸ ਵਧੀਆ ਸਕੂਲ ਦੇ ਵਿੱਚ ਪੜ੍ਹਦੇ ਹੋ।
ਹੋਰ ਵੀ ਜਿਹੜੇ ਤੁਹਾਡੇ ਮਿੱਤਰ, ਜਿਹੜੇ ਤੁਹਾਡੇ ਨੇੜੇ ਤੇੜੇ ਨੇ ਅੰਗੀ ਸੰਗੀ, ਉਹਨਾਂ ਨੂੰ ਪ੍ਰੇਰਿਤ ਕਰਕੇ ਵੱਧ ਤੋਂ ਵੱਧ ਇਸ ਸਕੂਲ ਦੇ ਵਿੱਚ ਐਡਮਿਸ਼ਨ ਜ਼ਰੂਰ ਦਿਵਾਓ। ਦੁਨਿਆਵੀ ਪੜ੍ਹਾਈ ਦੇ ਨਾਲ ਨਾਲ ਜਿਹੜਾ ਤੁਸੀਂ ਗੁਰਸਿੱਖੀ ਵਾਲੇ ਪਾਸੇ ਤੇ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਉਹ ਸਿੱਖੋ, ਉਹ ਤੇ ਗੌਰ ਕਰੋ, ਉਹਨੂੰ ਲੈ ਕੇ ਵੱਡੇ ਹੋ ਕੇ ਸਮਾਜ ਦੇ ਵਿੱਚ ਜਾਓ ਤੇ ਤਾਂ ਜੋ ਸਮਾਜ ਦੀ ਵਧੀਆ ਸੇਧ ਮਿਲੇ। ਤੇ ਹੁਣ ਸਾਡੇ ਨਾਲ ਜਗਦੀਪ ਸਿੰਘ ਜੀ ਮਿਸ਼ਰੀਵਾਲਾ ਤੋਂ ਆਏ ਆ। ਇਹ Gurugobindsingh ਸਟੱਡੀ ਸਰਕਲ ਦੇ ਨਾਲ ਵੀ ਕੰਮ ਕਰਦੇ ਆ ਤੇ ਸਾਡੇ ਪਿੰਡ ਗ੍ਰੰਥੀ ਦੀ ਡਿਊਟੀ ਵੀ ਕੀਤੀ ਆ। ਤੇ ਹੁਣ ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਬੱਚਿਆਂ ਨੂੰ ਜਿਹੜਾ ਉਹ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਜ਼ਰੂਰ ਆਪਣਾ ਸੇਧ ਦੇਣ।
ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਗੁਰਪ੍ਰੀਤ ਸਿੰਘ, ਲੋਕ ਭਲਾਈ ਆਰਮੀ ਗਰੁੱਪ ਪਿੰਡ ਕੋਟ ਕਰੋੜ ਕਲਾਂ ਤੇ ਸਾਰੇ ਸਕੂਲ ਦੇ ਸਟਾਫ ਮੈਂਬਰ ਤੇ ਸਾਰੇ ਪਿੰਡ ਦੇ ਜੋ ਪਤਵੰਤੇ ਸੱਜਣ ਪਹੁੰਚੇ ਆ। ਫਤਿਹ ਦੀ ਸਾਂਝ ਪਾਈਏ, ਪਿਆਰ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਖੁਸ਼ ਹਾਂ ਕਿ ਤੁਸੀਂ ਸਾਰੇ ਬੱਚੇ, ਕਿਉਂਕਿ ਹਰ ਪਿੰਡ ਹਰ ਸ਼ਹਿਰ ਇਦਾਂ ਦੇ ਪ੍ਰੋਗਰਾਮ ਨਹੀਂ ਹੁੰਦੇ। ਜਿਵੇਂ ਵੀਰ ਜੀ ਨੇ ਕਿਹਾ ਕਿ ਵੱਡੀਆਂ ਵੱਡੀਆਂ ਰੈਲੀਆਂ ਦੇ ਵਿੱਚ ਜਾ ਕੇ ਜਿੱਥੇ ਕਿ ਤਕਰੀਬਨ ਸੌ ਦੋ ਸੌ ਕਿਰਾਇਆ ਦੇ ਕੇ ਵੀ ਬੰਦੇ ਲਿਜਾਏ ਜਾਂਦੇ ਆ, ਟਰਾਲੀਆਂ ਭਰ ਭਰ ਕੇ, ਬੱਸਾਂ ਭਰ ਭਰ ਕੇ, ਪਰ ਇੱਥੇ ਆ ਕੀ ਆ ਵੀ ਨਿਸ਼ਕਾਮ ਸੇਵਾ ਤੇ ਸ਼ਹੀਦੀ ਪੁਰਬ ਨੂੰ ਸਮਰਪਿਤ, ਜਿਵੇਂ ਕਿ ਮੈਨੂੰ ਹੁਕਮ ਹੋਇਆ ਕਿ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕੀਤੇ ਜਾਣ। ਸੋ ਪਹਿਲਾਂ ਇੱਕ ਥੋੜਾ ਜਿਹਾ ਤੁਹਾਡਾ ਹੌਸਲਾ ਅਫਜ਼ਾਈ ਕਰਨ ਵਾਸਤੇ ਤੇ ਤੁਹਾਡੇ ਵਿੱਚ ਥੋੜਾ ਜਿਹਾ ਜੋਸ਼ ਭਰਨ ਵਾਸਤੇ ਆਪਾਂ ਨਾਅਰੇ ਲਾਵਾਂਗੇ। ਇੱਕ ਇਸ ਵਿੱਚ ਮੈਂ ਕਹੂੰਗਾ ਅਜੀਤ ਤੇ ਜੁਝਾਰ ਨੂੰ, ਤੁਸੀਂ ਕਹਿਣਾ ਕੇਸਰੀ ਪ੍ਰਣਾਮ ਹੈ। ਫਿਰ ਮੈਂ ਕਹੂੰਗਾ ਚਮਕੌਰ ਦੀ ਗੜ੍ਹੀ ਨੂੰ, ਤੁਸੀਂ ਕਹਿਣਾ ਕੇਸਰੀ ਪ੍ਰਣਾਮ ਹੈ। ਠੀਕ ਹੈ ਜੀ। ਅਜੀਤ ਤੇ ਜੁਝਾਰ ਨੂੰ, ਚਮਕੌਰ ਦੀ ਗੜ੍ਹੀ ਨੂੰ, ਅਜੀਤ ਤੇ ਜੁਝਾਰ ਨੂੰ, ਚਮਕੌਰ ਦੀ ਗੜ੍ਹੀ ਨੂੰ, ਅਜੀਤ ਤੇ ਜੁਝਾਰ ਨੂੰ, Sarhind ਦੀ ਦੀਵਾਰ ਨੂੰ, ਚਮਕੌਰ ਦੀ ਗੜ੍ਹੀ ਨੂੰ, Sarhind ਦੀ ਦੀਵਾਰ ਨੂੰ। ਇਸ ਵਾਸਤੇ ਤੁਹਾਡੇ ਵਿੱਚ ਨਾਅਰੇ ਲਵਾਏ ਗਏ ਕਿ ਕਿਉਂਕਿ ਤੁਹਾਡੇ ਵਿੱਚ ਜੋਸ਼ ਆਵੇ। ਚਮਕੌਰ ਦੀ ਗੜ੍ਹੀ ਵੀ ਕੋਈ ਮਾਮੂਲੀ ਚੀਜ਼ ਨਹੀਂ ਹੈ, Sarhind ਦੀ ਦੀਵਾਰ ਵੀ ਕੋਈ ਕੋਈ ਮਾਮੂਲੀ ਚੀਜ਼ ਨਹੀਂ ਹੈ, ਤੇ ਅਜੀਤ ਤੇ ਜੁਝਾਰ ਤੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਉਹ ਤੁਹਾਡੇ ਵਿੱਚ ਹੀ ਬੈਠੇ ਐ।
ਕਿਉਂਕਿ ਤੁਹਾਡੇ ਵਿੱਚੋਂ ਹੀ ਅਜੀਤ ਤੇ ਜੁਝਾਰ ਨੇ ਪੈਦਾ ਹੋਣਾ, ਤੁਹਾਡੇ ਵਿੱਚੋਂ ਹੀ ਜੁਝਾਰ ਸਿੰਘ ਤੇ ਬਾਬਾ ਫਤਿਹ ਸਿੰਘ ਪੈਦਾ ਹੋਣਗੇ। ਰੀਸ ਤਾਂ ਆਪਾਂ ਨਹੀਂ ਕਰ ਸਕਦੇ Gurugobindsingh ਮਹਾਰਾਜ ਦੀ, ਨਾ ਆਪਣੇ ਤੋਂ ਰੀਸ ਉਹਨਾਂ ਪਿਆਰਿਆਂ ਦੀ ਹੋਣੀ ਹੈ, ਪਰ ਇੰਨੀ ਗੱਲ ਜ਼ਰੂਰ ਹੈ ਕਿ ਆਪਾਂ ਉਹਨਾਂ ਦੀ ਅੰਸ਼ ਵਿੱਚੋਂ ਆ। ਇਹ ਨਹੀਂ ਕੋਈ ਕਹਿ ਸਕਦਾ ਕਿ ਤੁਸੀਂ ਬਾਜਾਂ ਵਾਲੇ ਦੇ ਪੁੱਤ ਨਹੀਂ। ਮੰਨਿਆ ਕਿ ਸਾਡੇ ਨਾਂ ਹੋਰ ਹੈ, ਮੰਨਿਆ ਕਿ ਸਾਡੇ ਪਰਿਵਾਰ ਹੋਰ ਹੈ, ਮੰਨਿਆ ਕਿ ਸਾਡੀਆਂ ਜਾਤਾਂ ਗੋਤਾਂ ਹੋਰ ਹੈ, ਪਰ ਇਹ ਨਹੀਂ ਕੋਈ ਕਹਿ ਸਕਦਾ ਕਿ ਤੁਸੀਂ ਬਾਜਾਂ ਵਾਲੇ ਦੇ ਪੁੱਤ ਨਹੀਂ ਹੈਗੇ। ਇਸ ਗੱਲ ਨਾਲ ਸਾਰੇ ਸਹਿਮਤ ਹੋਣੇ ਚਾਹੀਦੇ ਹੈ ਕਿ ਜੇ ਸਾਡਾ ਨਾਤਾ, ਸਾਡਾ ਬੈਕਗ੍ਰਾਉਂਡ ਕਿਤੇ ਨਾ ਕਿਤੇ ਜਾ ਕੇ ਉਹ ਬਾਜਾਂ ਵਾਲੇ ਪਿਤਾ ਦੇ ਨਾਲ ਜੁੜਨਾ ਹੀ ਜੁੜਨਾ। ਜਦੋਂ ਅੰਮ੍ਰਿਤ ਛਕਣ ਜਾਂਦੇ ਹੈ, ਅੰਮ੍ਰਿਤ ਛਕਣ ਤੋਂ ਬਾਅਦ ਪੰਜ ਪਿਆਰੇ ਸਾਹਿਬਾਨ ਸਾਰਿਆਂ ਨੂੰ ਇੱਕ ਹੁਕਮ ਦਿੰਦੇ, ਤੁਹਾਡਾ ਅੱਜ ਤੋਂ ਇੱਕ ਪਿਓ ਹੈ। ਉਹ ਕੌਣ ਹੈ? ਸ੍ਰੀ Gurugobindsingh. ਸਾਰੇ ਬੋਲੋ, ਸ੍ਰੀ ਗੁਰੂ, ਸ੍ਰੀ ਗੁਰੂ ਸਾਡੇ ਸਾਰਿਆਂ ਦੇ ਸਾਂਝੇ ਪਿਤਾ ਤੇ ਸਾਡੇ ਸਾਰਿਆਂ ਦੀ ਸਾਂਝੀ ਮਾਤਾ, ਮਾਤਾ ਸਾਹਿਬ ਕੌਰ। ਬੋਲੋ ਮਾਤਾ। ਤੇ ਸਾਡੇ ਭਰਾ ਕੌਣ ਹੈ? ਸਾਡੇ ਭਰਾ, ਸਾਡੇ ਚਾਰ ਭਰਾ ਹੈ। ਇੱਥੇ ਦੁਨੀਆ ਕਹੀ ਜਾਂਦੀ ਹੈ, ਜੇ ਕਿਸੇ ਦੇ ਦੋ ਕੁੜੀਆਂ ਹੋ ਜਾਂਦੀਆਂ, ਉਹ ਕਹੀ ਜਾਂਦੇ ਸਾਡਾ ਭਰਾ ਹੈ ਨਹੀਂ। ਅੱਜ ਕੱਲ ਸਮੇਂ ਦੀ ਹਾਲਾਤ ਇਦਾਂ ਹੋਏ ਪਏ ਆ, ਕਿਸੇ ਦੇ ਘਰੇ ਬੇਟੀਆਂ ਨੇ ਜਨਮ ਲੈ ਲਿਆ, ਕਹਿੰਦੇ ਸਾਡੇ ਭਰਾ ਹੀ ਹੈ ਨਹੀਂ। ਕਿਉਂ ਸਾਡਾ ਭਰਾ ਹੈ ਨਹੀਂ? ਕੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਡਾ ਭਰਾ ਨਹੀਂ ਲੱਗਦਾ? ਕੀ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਡਾ ਭਰਾ ਨਹੀਂ ਲੱਗਦਾ? ਕੀ ਬਾਬਾ ਜੋਰਾਵਰ ਸਿੰਘ ਤੇ ਕੀ ਬਾਬਾ ਫਤਿਹ ਸਿੰਘ ਸਾਡੇ ਭਰਾ ਨਹੀਂ ਹੈਗੇ? ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਉਹਨਾਂ ਨੂੰ ਆਪਣੇ ਭਰਾ ਕਿਉਂ ਨਹੀਂ ਮੰਨਦੇ? ਜਿਨ੍ਹਾਂ ਘਰੇ ਦੋ ਬੇਟੀਆਂ, ਤਿੰਨ ਬੇਟੀਆਂ ਹੋਈਆਂ ਪਈਆਂ, ਉਹ ਸਾਰੀ ਉਮਰ ਰੋਸਾ ਰੱਬ ਨਾਲ ਇਸੇ ਗੱਲੋਂ ਕਰੀ ਜਾਂਦੇ, ਰੱਬਾ ਸਾਨੂੰ ਪੁੱਤ ਕਿਉਂ ਨਹੀਂ ਦਿੱਤਾ? ਸਾਰੀ ਉਮਰ ਦਾ ਰੋਸਾ ਰੱਬ ਨਾਲ। ਤੇ ਇੱਕ ਗੱਲ ਹੋਰ ਹੈ, ਜਿਨ੍ਹਾਂ ਦਾ ਮੈਂ ਨਹੀਂ ਚਾਹੁੰਦਾ ਇਸ ਤਰ੍ਹਾਂ ਦਾ ਹੋਵੇ ਕਿਸੇ ਨਾਲ, ਪਰ ਜੇ ਜ਼ਿਆਦਾ ਹੀ ਜਿਗਰੇ ਨਾਲ ਸੱਚ ਸੁਣਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਇੱਕ ਗੱਲ ਇਹ ਵੀ ਐਡ ਕਰ ਲਿਓ, ਜੇ ਜਵਾਨੀ ਵਿੱਚ ਜਾਂ ਅਧਖੜ ਉਮਰ ਵਿੱਚ ਕਿਸੇ ਦਾ ਪਿਓ ਚੜ੍ਹਾਈ ਕਰ ਜਾਂਦਾ ਹੈ, ਰੱਬ ਨਾਲ ਰੋਸਾ ਨਾ ਕਰਿਓ। ਰੱਬ ਦੇ ਹੁਕਮ ਵਿੱਚ ਸਭ ਕੁਝ ਹੁੰਦਾ ਹੈ। ਸਾਡਾ ਪਿਓ ਜਿਉਂਦਾ ਅੱਜ ਵੀ, ਸ੍ਰੀ Gurugobindsingh. ਉਹ ਨਹੀਂ ਮਰਿਆ, ਉਹ ਜਿਉਂਦਾ। ਅੱਜ ਉਹਨਾਂ ਦੇ ਦਿਹਾੜੇ ਕਿਉਂ ਮਨਾਏ ਜਾਂਦੇ ਆ? ਹਰ ਸਾਲ ਯਾਦ ਕਿਉਂ ਕੀਤਾ ਜਾਂਦਾ ਹੈ? ਕਿਉਂ ਨਾਅਰੇ ਲਾਏ ਜਾਂਦੇ ਆ? ਕਿਉਂ ਵੱਡੇ ਵੱਡੇ ਸਮਾਗਮ ਵੱਡੇ ਪੱਧਰ ਤੇ ਹੁੰਦੇ ਆ? ਉਹਨਾਂ ਨੂੰ ਯਾਦ ਕਰਨ ਵਾਸਤੇ। ਤੇ ਜਿਨ੍ਹਾਂ ਦੀਆਂ ਮਾਵਾਂ ਛੋਟੀਆਂ ਉਮਰਾਂ ਵਿੱਚ ਚਲੀਆਂ ਗਈਆਂ, ਉਹ ਇਹ ਵੀ ਰੱਬ ਨਾਲ ਰੋਸਾ ਨਾ ਕਰਿਓ ਕਿ ਸਾਡੀ ਮਾਂ ਹੈ ਨਹੀਂ। ਸਾਡੀ ਸਾਰਿਆਂ ਦੀ ਮਾਂ ਵੀ ਹੈਗੀ ਮਾਤਾ ਸਾਹਿਬ ਕੌਰ। ਜੇ ਇਸ ਤਰ੍ਹਾਂ ਦੇ ਵਿਚਾਰ, ਇਸ ਤਰ੍ਹਾਂ ਦੇ ਥਾਟ ਥਿੰਕਿੰਗ ਸਾਡੀ ਕਿਤੇ ਬਣ ਜਾਵੇ ਤਾਂ ਅਸੀਂ ਇੰਨੇ ਕੁ ਕਰਮਾਂ ਵਾਲੇ ਬਣ ਜਾਂਗੇ ਕਿ ਸਾਨੂੰ ਕੋਈ ਹਿਲਾਉਣ ਵਾਲਾ ਨਹੀਂ ਪੈਦਾ ਹੋ ਸਕਦਾ। ਅਸੀਂ ਹਿੱਲੇ ਕਿਉਂ ਪਏ ਆਂ, ਡੋਲੀ ਕਿਉਂ ਜਾਂਦੇ ਆ, ਹੁੰਦਿਆਂ ਸੁਣਦਿਆਂ ਕਿਉਂ ਕਹੀ ਜਾਂਦੇ ਕਿ ਮੈਂ ਮਰ ਗਿਆ ਜੀ, ਮੈਂ ਤਾਂ ਨਹਿਰ 'ਚ ਛਾਲ ਮਾਰਦਾ, ਮੇਰਾ ਤਾਂ ਕੋਈ ਨਹੀਂ ਰਿਹਾ, ਮੈਂ ਤਾਂ ਮੋਨੋ ਕ੍ਰੋਟੋਫੋਸ।
ਜਿਹੜੀ ਦਵਾਈ ਆਉਂਦੀ ਮੈਂ ਤਾਂ ਉਹਦਾ ਡੱਟ ਖੋਲ ਕੇ ਪੀਣਾ, ਮੈਨੂੰ ਤਾਂ ਜ਼ਿੰਦਗੀ ਚੰਗੀ ਨਹੀਂ ਲੱਗਦੀ। ਇਸ ਤਰ੍ਹਾਂ ਦੇ ਵਿਚਾਰ ਉਦੋਂ ਪੈਦਾ ਹੁੰਦੇ ਆ ਜਦੋਂ ਢਹਿੰਦੀ ਕਲਾ ਵਾਲਾ ਜੀਵਨ ਸਾਡੇ ਅੰਦਰ ਆ ਜਾਂਦਾ। ਤੇ ਸਾਨੂੰ ਗੁਰੂਆਂ ਨੇ ਚਮਕੌਰ ਦੀ ਗੜ੍ਹੀ ਵਿੱਚੋਂ ਜਦੋਂ ਬਾਬਾ ਅਜੀਤ ਸਿੰਘ ਸ਼ਹਾਦਤ ਪਾ ਗਿਆ ਤਾਂ ਬਾਜਾਂ ਵਾਲੇ ਪਿਤਾ ਨੇ ਕੀ ਕਿਹਾ? ਬੋਲੇ ਸੋ ਨਿਹਾਲ। ਇਹ ਸਾਡੇ ਪਿਓ ਦੇ ਬੋਲ ਹੈ। ਸਾਹਮਣੇ ਅੱਖਾਂ ਦੇ ਕਿਸੇ ਪੁੱਤ ਦਾ ਐਕਸੀਡੈਂਟ ਹੋ ਜੇ ਨਾ ਤੇ ਪਿਓ ਦਾ ਅੱਖਾਂ ਵਿੱਚੋਂ ਪਾਣੀ ਨਹੀਂ ਰੁਕਦਾ, ਪਾਣੀ ਨਹੀਂ ਰੁਕਦਾ। ਤੇ ਤੁਹਾਨੂੰ ਹੋਰ ਸੱਚ ਦੱਸਾਂ, ਜਦੋਂ ਬਾਜਾਂ ਵਾਲੇ ਪਿਤਾ ਦਾ ਦੂਜਾ ਪੁੱਤ ਵੀ ਸ਼ਹੀਦ ਹੋ ਗਿਆ ਤੇ ਜਦੋਂ ਉਸ ਗੜ੍ਹੀ ਨੂੰ ਛੱਡ ਕੇ ਗਾਂਹ ਜਾਂਦੇ ਆ ਤਾਂ ਗਾਂਹ ਅੱਗੇ ਜਾ ਕੇ ਭਾਈ ਗੁਲਾਬ ਸਿੰਘ ਦਾ ਘਰ ਆਉਂਦਾ ਤੇ ਜਿਹਦੇ ਇੱਕੇ ਦਿਨ ਦੋ ਪੁੱਤ ਸ਼ਹੀਦ ਹੋਏ ਹੋਣ, ਉਸ ਪਿਓ ਨੂੰ ਰੋਟੀ ਹਫ਼ਤਾ ਨਹੀਂ ਸਵਾਦ ਲੱਗਦੀ। ਹਫ਼ਤਾ ਵੀ ਮੈਂ ਸ਼ਾਇਦ ਘੱਟ ਕਿਹਾ, ਮਹੀਨਾ ਮਹੀਨਾ ਪਿਓ ਰੋਈ ਜਾਂਦੇ, ਮੇਰੇ ਇੱਕੇ ਦਿਨ ਦੋ ਪੁੱਤ ਮਰੇ। ਤੇ ਅਸੀਂ ਉਸ ਪਿਤਾ ਦੇ ਪੁੱਤ ਹੈ ਜਿਹਦੇ ਇੱਕੇ ਦਿਨ ਦੋ ਪੁੱਤ ਸ਼ਹੀਦ ਹੁੰਦੇ ਆ ਤੇ ਉਹ ਪਿਓ ਗਾਂਹ ਜਾ ਕੇ ਭਾਈ ਗੁਲਾਬੇ ਸਿੰਘ ਨੂੰ ਪਤਾ ਕੀ ਕਹਿੰਦਾ? ਭਾਈ ਸਾਹਿਬ ਰੋਟੀ ਘਰੇ ਬਣੀ ਹੈ? ਭਾਈ ਗੁਲਾਬੇ ਨੂੰ ਰੋਟੀ ਘਰੇ ਬਣੀ ਹੈ? ਉਹਦਾ ਪਾਤਸ਼ਾਹ ਜੀ ਰੋਟੀ ਦੀ ਗੱਲ ਕਰਦੇ ਹੋ? ਰੋਟੀ ਦੀ ਗੱਲ? ਉਹ ਕਹਿੰਦੇ ਹਾਂ। Gurugobindsingh ਕਹਿੰਦੇ ਕਹਿੰਦੇ ਪ੍ਰਸ਼ਾਦਾ ਬਣਿਆ? ਕਹਿੰਦੇ ਜੀ ਬਣਿਆ ਤਾਂ ਨਹੀਂ, ਬਣਾ ਦਿੰਦੇ। ਕਹਿੰਦੇ ਕੀ ਕਰਨਾ ਜੀ? ਕਹਿੰਦੇ ਛਕਣਾ ਭੁੱਖ ਲੱਗੀ ਆ। Gurugobindsingh ਕਹਿੰਦੇ ਕਹਿੰਦੇ ਛਕਣਾ ਭੁੱਖ ਲੱਗੀ ਆ। ਹੈਰਾਨੀ ਦੀ ਹੱਦ ਨਹੀਂ ਰਹੀ, ਕਿਸੇ ਪਿਓ ਦੇ ਦੋ ਪੁੱਤ ਇੱਕੇ ਦਿਨ ਸ਼ਹੀਦ ਹੋਏ ਹੋਣ, ਉਹਦੇ ਪਾਣੀ ਦੀ ਘੁੱਟ ਲੰਘਾ ਕੇ ਵਿਖਾ ਦਿਓ। ਉਹਨੂੰ ਕਿਹਾ ਪਿਤਾ ਜੀ ਪਾਣੀ ਦੀ ਘੁੱਟ ਪੀ ਲਓ, ਨਹੀਂ ਲੰਘਣੀ। ਉਹਨੂੰ ਕਿਹਾ ਰੋਟੀ ਖਾ ਲਓ, ਨਹੀਂ ਲੰਘਣੀ, ਸਵਾਦ ਹੀ ਨਹੀਂ ਲੱਗਣੀ ਰੋਟੀ, ਮੇਰੇ ਤਾਂ ਜਹਾਨ ਹੀ ਖਤਮ ਹੋ ਗਿਆ। ਤੇ ਸਾਡਾ Gurugobindsingh ਪਿਓ ਕਹਿੰਦਾ ਗੁਲਾਬਿਆ ਮੈਨੂੰ ਭੁੱਖ ਲੱਗੀ ਹੈ, ਰੋਟੀ ਤਾਂ ਤਿਆਰ ਕਰ। ਅਸੀਂ ਉਸ ਪਿਓ ਦੇ ਪੁੱਤ। ਤੇ ਇਹ ਵੀ ਨਹੀਂ ਪਤਾ ਕਿ ਦੋ ਨਿੱਕੇ ਨਿੱਕੇ ਲਾਲ ਕਿੱਧਰ ਫਿਰਦੇ, ਉਹ ਵੀ ਨਹੀਂ ਪਤਾ। ਤੇ ਜਦੋਂ ਨੂਰੇ ਮਾਹੀ ਕੋਲੋਂ ਖਬਰ ਮਿਲਦੀ ਹੈ ਕਿ ਉਹਨਾਂ ਨੂੰ Sarhind ਦੀਆਂ ਦੀਵਾਰਾਂ ਵਿੱਚ ਸ਼ਹੀਦ ਕੀਤਾ ਜਾਂਦਾ, ਤੇ Gurugobindsingh ਕੋਲ ਇੱਕ ਤੀਰ ਸੀ, ਤੀਰ ਧਰਤੀ ਤੇ ਮਾਰਿਆ ਤੇ ਜੜ ਪੱਟਤੀ, ਕਹਿੰਦੇ ਅੱਜ ਤੋਂ ਬਾਅਦ ਮੁਗਲ ਨਹੀਂ ਦਿਸਣਗੇ। ਅਟੱਲ ਹੋਏ ਬੋਲ ਉਸ ਗੁਰੂ ਦੇ। ਤੇ ਆਪਾਂ ਸਿਰ ਤੇ ਪੱਗ ਬੰਨੀ, ਜਿਵੇਂ ਪਹਿਲਾਂ ਬੱਚੇ ਨੇ ਕਵੀਸ਼ਰੀ ਗਾਈ ਹੈ ਵੀ ਇਹ ਚਾਰ ਗਜ ਦਾ ਕੱਪੜਾ ਨੀਗਾ, ਇਹਨੂੰ ਸਾਰੇ ਸੋਹਣੀਆਂ ਦਸਤਾਰਾਂ ਬੰਨੋ। ਤੇ ਜਿਹੜੇ ਬੱਚੇ ਕੇਸ ਕਟਾਉਂਦੇ ਆ, ਕਿਰਪਾ ਕਰਕੇ ਅੱਜ ਦੇ ਇਸ ਸਮਾਗਮ ਵਿੱਚੋਂ, ਅੱਜ ਦੀ ਇਸ ਰੈਲੀ ਵਿੱਚੋਂ ਜੇ ਤੁਸੀਂ ਸਾਰੇ ਪ੍ਰਣ ਕਰ ਲਓ ਕਿ ਅੱਜ ਤੋਂ ਬਾਅਦ ਅਸੀਂ ਕੈਂਚੀ ਨਹੀਂ ਲਵਾਉਣੀ। ਜਿਵੇਂ ਭਾਈ ਤਾਰੂ ਸਿੰਘ ਜੀ ਨੇ ਖੋਪੜ ਤਾਂ ਲੁਹਾ ਲਿਆ, ਖੋਪਰ ਲੁਹਾਉਣਾ ਪਸੰਦ ਕੀਤਾ ਪਰ ਕੈਂਚੀ ਨਹੀਂ ਵਾਲ ਲਵਾਈ। ਪਰ ਅਫਸੋਸ ਸਾਡੇ ਬੱਚੇ ਗੁਰਦੁਆਰਿਆਂ 'ਚ ਮੱਥਾ ਟੇਕਣ ਵੀ ਜਾਂਦੇ ਆ, ਉਸ ਤੋਂ ਬਾਅਦ ਨਾਈ ਦੀ ਦੁਕਾਨ ਤੇ ਵੀ ਜਾਂਦੇ ਆ, ਕਹਿੰਦੇ ਫਲਾਨੇ ਸ਼ੇਪ ਦੀ, ਫਲਾਨੇ ਸਿੰਗਰ ਦੇ ਸ਼ੇਪ ਨਾਲ ਦੀ ਮੇਰੀ ਉਸ ਤਰ੍ਹਾਂ ਦੇ ਵਾਲ ਕੱਟ ਦਿਓ।
ਸੋ ਇੱਦਾਂ ਦੇ ਨਾ ਬਣੋ, ਇਹਨਾਂ ਦੇ ਰਲੇ ਵਿੱਚੋਂ ਬੜੇ ਵੱਡੇ ਮਕਸਦ ਹੁੰਦੇ ਆ। ਸੋ ਇੰਨਾ ਕੁਝ ਮੈਂ ਕਹਿਣਾ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ, ਸਕੂਲ ਦੇ ਸਟਾਫ ਦਾ, ਪਿੰਡ ਦੇ ਪਤਵੰਤੇ ਸੱਜਣਾਂ ਦਾ ਤੇ ਜਿਹੜੀ ਵੀ ਸੰਗਤਾਂ ਆਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਨਾਅਰਾ ਲਾ ਦਿਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਇਹਨਾਂ ਦੀ ਬਹੁਤ ਵਧੀਆ, ਖਾਸ ਕਰ ਛੋਟੀ ਬੱਚੀ ਦੀ ਇੰਨੀ ਵਧੀਆ ਪਰਫਾਰਮੈਂਸ ਰਹੀ ਤੇ ਦਿਲ ਨੂੰ ਟੁੰਬਣ ਵਾਲੀ ਜਿਹੜੀ ਉਹ ਕਵਿਤਾ। ਤੇ ਆਓ ਆਪਾਂ ਸਾਰੇ ਰਲ ਕੇ ਇਹਨਾਂ ਬੱਚਿਆਂ ਦਾ ਸਨਮਾਨ ਕਰੀਏ।
ਹਾਂਜੀ, ਇਸ ਵੇਲੇ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ, ਜਿਹੜੇ ਬੱਚੇ ਨੇ ਅੱਜ ਵਧੀਆ ਪਰਫਾਰਮੈਂਸ ਦਿੱਤੀ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਲੋਕ ਭਲਾਈ ਆਰਮੀ ਗਰੁੱਪ ਵੀਰਾਂ ਦੇ ਸਹਿਯੋਗ ਦੇ ਨਾਲ ਬੱਚਿਆਂ ਨੂੰ ਹੁਣ ਇਨਾਮ, ਪਹਿਲਾਂ ਮੈਡਲ ਦਿੱਤੇ ਗਏ, ਬੱਚਿਆਂ ਨੂੰ ਹੁਣ ਇਨਾਮ ਦਿੱਤੇ ਜਾ ਰਹੇ ਆ ਜੀ। ਸਭ ਦਾ ਬਹੁਤ ਬਹੁਤ ਧੰਨਵਾਦ।
ਇਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਪੀਣ ਤੋਂ ਬਾਅਦ ਜਿਹੜੇ ਸਕੂਲ ਦੇ ਬੱਚੇ ਆ ਤੇ ਉਹ ਜਿਹੜੇ ਇੱਥੇ ਚੱਲਣੇ ਸ਼ੁਰੂ ਹੋ ਗਏ ਆ ਤੇ ਜਿਹੜਾ ਗੱਤਕੇ ਦਾ, ਹਾਂ ਗੱਤਕੇ ਦਾ ਪ੍ਰਦਰਸ਼ਨ ਕਰਨ ਲੱਗ ਪਏ ਮੁੰਡੇ। ਹਾਂ, ਸਾਰਾ ਕੁਝ ਸਕੂਲ ਦਾ ਆਪਣਾ ਵਾ। ਇਸ ਤੋਂ ਬਾਅਦ ਜਾ ਕੇ ਇਹਨਾਂ ਨੇ ਜਿਹੜਾ ਖੇਡਾਂ ਦਾ ਪ੍ਰਦਰਸ਼ਨ ਕਰਨਾ ਵਾ। ਚਲਾਓ ਬਾਈ, ਮੈਂ ਵਿਖਾਓ ਯਾਰ ਪ੍ਰਦਰਸ਼ਨ ਥੋੜਾ ਜਿਹਾ। ਉਹ ਸੱਦੋ ਮਾੜਾ ਯਾਰ। ਇਹ ਬੱਚੇ ਗੱਤਕਾ ਖੇਡ ਕੇ ਜਾਂਦੇ ਆ ਅੱਗੇ ਅੱਗੇ, ਸਾਰੇ ਗੱਤਕਾ ਖੇਡਦੇ ਆ।
ਇੱਥੋਂ ਹੋ ਜਾਂਦੇ ਨਿੱਕੇ ਬੱਚੇ ਸ਼ੁਰੂ। ਹੌਸਲਾ ਦੇਖੋ ਬੱਚਿਆਂ ਦਾ ਬਾਈ।
ਤਾਂ ਹੀ ਖੁਸ਼ਹਾਲੀ ਹੈ। ਸੱਚਾ ਦੀ ਕਰੋ ਤਿਆਰੀ, ਸੱਚਾ ਦੀ ਕਰੋ ਤਿਆਰੀ, ਸੱਚਾ ਦੀ ਕਰੋ ਤਿਆਰੀ। ਅਨਾਜ ਕਿੱਥੋਂ ਲਿਆਓਗੇ? ਅਨਾਜ ਕਿੱਥੋਂ ਲਿਆਓਗੇ? ਯਾਰ ਕਿੱਥੋਂ ਲਿਆਓਗੇ?